ਵੀ ਸੰਘਣੀ ਧੁੰਦ ਕਾਰਨ ਸਕਾਰਪੀਓ ਗੱਡੀ ਅਤੇ ਮੋਟਰਸਾਈਕਲ ਵਿਚਾਲੇ ਟੱਕਰ ਹੋਈ ਹੈ। ਟੱਕਰ ਦੇ ਵਿੱਚ ਮੋਟਰਸਾਈਕਲ ਸਵਾਰ 40 ਸਾਲਾ ਅਮਰੀਕ ਸਿੰਘ ਦੀ ਮੌਤ ਹੋ ਗਈ ਹੈ, ਜਦਕਿ ਦੂਜਾ ਭਰਾ ਗੰਭੀਰ ਜ਼ਖਮੀ ਹੋਇਆ ਹੈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਕਿ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਦੱਸਿਆ ਗਿਆ ਹੈ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਦੋ ਭਰਾਵਾਂ ਦੀ ਸਕਾਰਪੀਓ ਕਾਰ ਦੇ ਨਾਲ ਟੱਕਰ ਹੋ ਗਈ ਸੀ, ਜਿਸ ਦੇ ਕਰਕੇ ਕਾਰ ਚਾਲਕ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਗਿਆ ਤੇ ਜਦੋਂ ਮੋਟਰਸਾਈਕਲ ਸਵਾਰ ਅਮਰੀਕ ਸਿੰਘ ਅਤੇ ਉਸ ਦਾ ਭਰਾ ਆਪਣੀ ਦੁਕਾਨ ਤੋਂ ਜਾ ਰਹੇ ਸਨ ਤਾਂ ਇੱਕ ਸਕਾਰਪੀਓ ਕਾਰ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਅਮਰੀਕ ਸਿੰਘ ਦੀ ਮੌਤ ਹੋ ਗਈ ਹੈ, ਜਦਕਿ ਉਸ ਦਾ ਭਰਾ ਆਪਣੀ ਜਾਨ ਦੀ ਲੜਾਈ ਲੜ ਰਿਹਾ ਹੈ। ਸੋ ਮਾਨਸਾ ਦੇ ਵਿੱਚ ਸੰਘਣੀ ਧੁੰਦ ਕਰਕੇ ਜ਼ਬਰਦਸਤ ਹਾਦਸਾ ਹੋਇਆ। ਗੱਡੀ ਅਤੇ ਮੋਟਰਸਾਈਕਲ ਦੀ ਭਿਆਨਕ ਟੱਕਰ ਹੋਈ ਹੈ, ਜਿੱਥੇ ਕਿ ਮੋਟਰਸਾਈਕਲ ਸਵਾਰ ਅਮਰੀਕ ਸਿੰਘ ਸੀ, ਜਿਸ ਦੀ ਕਿ ਮੌਤ ਹੋ ਗਈ ਤੇ ਦੂਸਰਾ ਭਰਾ ਜਿਹੜਾ ਕਿ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ, ਜਿਸ ਦੀ ਕਿ ਹਾਲਤ ਕਾਫੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਫਿਲਹਾਲ ਕਾਰ ਚਾਲਕ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ।
ਇਹ ਹਾਂਜੀ, ਕੱਲ 8:30 ਵਜੇ ਰਾਤ ਇੱਥੇ ਇੱਕ ਬਾਈਕ ਸਵਾਰ ਸੀ, ਦੋ ਭਰਾ, ਸਕੇ ਭਰਾ ਹੈਗੇ ਸੀ, ਉਹਨਾਂ ਦਾ ਇੱਕ ਸਕਾਰਪੀਓ ਗੱਡੀ ਨਾਲ ਐਕਸੀਡੈਂਟ ਹੋਇਆ ਡੀਸੀ 3 ਕਲੋਨੀ ਤੇ, ਜਿਹਦੇ ਵਿੱਚ ਅਮਰੀਕ ਸਿੰਘ, ਜਿਹਦੀ ਉਮਰ 40 ਕੁ ਸਾਲ ਹੈਗੀ ਹੈ ਕਰੀਬ, ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਸੀ ਤੇ ਉਹਨਾਂ ਦੇ ਜਿਹੜੇ ਭਰਾ ਹੈਗੇ ਆ ਕੁਲਵੰਤ ਸਿੰਘ, ਉਹ ਜੇਰੇ ਇਲਾਜ ਪੀਜੀਆਈ ਦਾਖਲ ਨੇ ਉੱਥੇ।
ਸਰ, ਜਿਹੜੀ ਸਕਾਰਪੀਓ ਸੀ ਕਿੱਥੋਂ ਦੀ ਗੱਡੀ ਹੈ?
ਇਹ ਹਰਿਆਣਾ ਨੰਬਰ ਗੱਡੀ ਹੈਗੀ ਹੈ, ਜਿਹਦੇ ਬਾਰੇ ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ। ਜੋ ਵੀ ਹੋਏਗਾ ਮੌਕੇ ਤੇ ਉਹ ਅਨੁਸਾਰ, ਉਹਦੇ ਮੈਰਿਟ ਅਨੁਸਾਰ ਕਾਰਵਾਈ ਕੀਤੀ ਜਾਏਗੀ।
ਜਿਹੜਾ ਸਕਾਰਪੀਓ ਚਾਲਕ ਹੈ ਸਰ, ਉਹਦੀ ਹਾਲਾਤ ਕੈਸੇ ਨੇ?
ਉਹ ਉੱਥੋਂ ਮੌਕੇ ਤੋਂ ਭੱਜ ਚੁੱਕੇ ਸੀ, ਜਿਹਦੇ ਬਾਰੇ ਤਸਦੀਕ ਕੀਤਾ ਜਾ ਰਿਹਾ।
ਇਹ ਜੀ ਆਹ ਬੱਤੀਆਂ ਵਾਲੇ ਚੌਂਕ ਕੋਲੇ ਮੁੰਡਾ ਅਮਰੀਕ ਸਿੰਘ ਤੇ ਕੁਲਵੰਤ ਸਿੰਘ ਆਪਦੇ ਟਾਇਰਾਂ ਦੀ ਦੁਕਾਨ ਸੀ ਇਹਨਾਂ ਦੀ, ਉੱਥੋਂ ਆ ਰਹੇ ਸੀ ਮੋਟਰਸਾਈਕਲ ਤੇ, ਮਗਰ ਉਹਨਾਂ ਦਾ ਬੇਟਾ ਆ ਰਿਹਾ ਸੀ। ਜਦੋਂ ਚੌਂਕ 'ਚੋਂ ਇਹ ਅੱਡੇ ਵਾਲੀ ਸਾਈਡ ਮੁੜਨ ਲੱਗੇ ਤੇ ਉਧਰੋਂ ਬਰਨਾਲਾ ਸਾਈਡ ਤੋਂ ਗੱਡੀ ਆਉਂਦੀ ਸਕਾਰਪੀਓ, ਬਹੁਤ ਤੇਜ਼ ਰਫ਼ਤਾਰ ਦੇ ਨਾਲ ਗੱਡੀ ਸੀ। ਅਚਨਚੇਤ ਆ ਕੇ ਲਿਆ ਕੇ ਗੱਡੀ ਇਹਨਾਂ ਦੇ ਵਿੱਚ ਮਾਰੀ ਗਈ ਹੈ ਤੇ ਉੱਥੇ ਅਮਰੀਕ ਸਿੰਘ ਦੀ ਤਾਂ ਤੁਰੰਤ ਮੌਕੇ ਤੇ ਡੈਥ ਹੋ ਗਈ ਹੈ ਤੇ ਉਹ ਕੁਲਵੰਤ ਸਿੰਘ ਸੀ ਜਿਹੜਾ ਮੁੰਡਾ, ਉਹਨੂੰ ਚੱਕ ਕੇ ਸਿਵਲ ਹਸਪਤਾਲ ਲਿਆਂਦਾ ਗਿਆ। ਇੱਥੋਂ ਉਹਨੂੰ ਪਟਿਆਲੇ ਰੈਫਰ ਕਰਤਾ, ਪਟਿਆਲੇ ਤੋਂ ਉਹ ਚੰਡੀਗੜ੍ਹ ਪੀਜੀਆਈ ਦੇ ਵਿੱਚ ਰੈਫਰ ਕੀਤਾ ਗਿਆ ਤੇ ਇਹਦੀ ਅਮਰੀਕ ਸਿੰਘ ਦੀ ਡੈੱਡ ਬੋਡੀ ਹੈ ਜਿਹੜੀ ਉਹ ਸਰਕਾਰੀ ਹਸਪੀਟਲ 'ਚ ਹੈ ਤੇ ਹੁਣ ਅਸੀਂ ਇੱਥੇ ਸਿਟੀ 2 ਥਾਣਾ ਦੇ ਵਿੱਚ ਆ। ਆਏ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਨਾਂ ਨੂੰ ਬਣਦੀ ਕਾਰਵਾਈ ਹੈ ਜੋ ਕੀਤੀ ਜਾਵੇ, ਇਹਨਾਂ ਤੇ ਜਿਹੜੇ ਬੰਦਿਆਂ ਨੇ ਗੱਡੀ ਮਾਰੀ ਆ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਪਰਿਵਾਰ ਦੇ ਨਾਲ।